ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary.
ਅਫਰੀਕੀ ਦੇਸ਼ ਯੁਗਾਂਡਾ ਵਿੱਚ ਲੋਕ ਆਨਲਾਈਨ ਗੱਪਸ਼ਪ ਨਾ ਕਰਨ, ਇਸ ਲਈ ਉੱਥੋਂ ਦੀ ਸਰਕਾਰ ਨੇ ਸ਼ੋਸ਼ਲ ਮੀਡੀਆ ਤੇ ਟੈਕਸ ਲਾ ਦਿੱਤਾ ਹੈ। facebook, WhatsApp ਅਤੇ ਟਵਿੱਟਰ ਸਣੇ ਸੱਠ ਵੈਬਸਾਈਟਾਂ ਨੂੰ ਇਸ ਦਾਇਰੇ ਵਿੱਚ ਰੱਖਿਆ ਗਿਆ ਹੈ। ਸ਼ੋਸ਼ਲ ਮੀਡੀਆ ਦਾ ਇਸਤੇਮਾਲ ਕਰਨ ਤੇ ਸਰਕਾਰ ਦੋ ਸੌ ਯੁਗਾਂਡਾ ਕਰੰਸੀ ਕਰੀਬ ਚਾਰ ਰੁਪਏ ਪ੍ਰਤੀ ਦਿਨ ਦੇ ਹਿਸਾਬ ਨਾਲ ਵਸੂਲ ਰਹੀ ਹੈ। ਇਸੇ ਦੇ ਚੱਲਦਿਆਂ ਕਰੀਬ ਪੱਚੀ ਲੱਖ ਲੋਕਾਂ ਨੇ ਇੰਟਰਨੈਟ ਦੇ ਇਸਤੇਮਾਲ ਨੂੰ ਬੰਦ ਕਰ ਦਿੱਤਾ ਹੈ। ਹੁਣ ਪੰਜ ਕਰੋੜ ਦੀ ਆਬਾਦੀ ਵਾਲੇ ਦੇਸ਼ ਵਿੱਚੋਂ ਸਿਰਫ ਬਾਰਾਂ ਲੱਖ ਲੋਕ ਹੀ ਟੈਕਸ ਦੇ ਕੇ ਇੰਟਰਨੈਟ ਚਲਾ ਰਹੇ ਨੇ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਸਰਵਉੱਚ ਅਦਾਲਤ ਦੇ ਜੱਜ ਜਸਟਿਸ ਅਰੁਣ ਕੁਮਾਰ ਮਿਸ਼ਰਾ ਨੇ ਆਖਿਆ ਕਿ ਵਕੀਲ ਪਹਿਲਾਂ ਬੋਲਣ ਦੀ ਫੀਸ ਲੈਂਦੇ, ਲੇਕਿਨ ਹੁਣ ਚੁੱਪ ਰਹਿਣ ਦੀ ਫੀਸ ਲੈਣ ਲੱਗ ਪਏ ਨੇ। ਉਹਨਾਂ ਆਖਿਆ ਕਿ ਕੁਝ ਵਕੀਲ ਤਾਂ ਮੁਕੱਦਮਾ ਵਧਾਉਣ ਦੀ ਫੀਸ ਲੈ ਰਹੇ ਨੇ। ਉਹਨਾਂ ਆਖਿਆ ਕਿ ਇਹ ਹਾਲੇ ਤੱਕ ਤੈਅ ਨਹੀਂ ਹੋ ਪਾਇਆ ਕਿ ਵਕੀਲਾਂ ਨੂੰ ਕਿੰਨੀ ਫੀਸ ਲੈਣੀ ਚਾਹੀਦੀ ਹੈ। ਇਸ ਸੰਬੰਧੀ ਉਹਨਾਂ ਆਖਿਆ ਕਿ ਸਟੇਟ ਬਾਰ ਕੌਂਸਲ ਨੂੰ ਵਿਚਾਰ ਕਰਨਾ ਚਾਹੀਦਾ ਹੈ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਅਮਰੀਕਾ ਨੇ ਮਰਹੂਮ ਅਲਕਾਇਦਾ ਮੁਖੀ ਉਸਾਮਾ ਬਿਨ ਲਾਦਨ ਦੇ ਪੁੱਤ ਹਮਜ਼ਾ ਬਿਨ ਲਾਦਨ ਦਾ ਥਹੁ ਪਤਾ ਦੱਸਣ ਵਾਲੇ ਨੂੰ ਦਸ ਲੱਖ ਅਮਰੀਕੀ ਡਾਲਰ ਦਾ ਇਨਾਮ ਦੇਣ ਦੀ ਪੇਸ਼ਕਸ਼ ਕੀਤੀ ਹੈ। ਅਮਰੀਕਾ ਹਮਜ਼ਾ ਨੂੰ ਇੰਤਹਾ ਪਸੰਦੀ ਦੇ ਉੱਭਰਦੇ ਚਿਹਰੇ ਵਜੋਂ ਵੇਖਦਾ ਹੈ। ਪਿਛਲੇ ਕਈ ਵਰ੍ਹਿਆਂ ਤੋਂ ਹਮਜ਼ਾ ਬਿਨ ਲਾਦਨ, ਜਿਸ ਨੂੰ ਜਹਾਦ ਦਾ ਵਲੀ ਅਹਿਦ ਸ਼ਹਿਜ਼ਾਦਾ ਵੀ ਮੰਨਿਆ ਜਾਂਦਾ ਹੈ, ਉਸ ਦੇ ਮਕਾਮ ਨੂੰ ਲੈ ਕੇ ਕਈ ਤਰ੍ਹਾਂ ਦੇ ਕਿਆਸ ਲਾਏ ਜਾ ਰਹੇ ਨੇ। ਕੱਲ੍ਹ ਪਾਕਿਸਤਾਨ ਵੱਲੋਂ ਰਿਹਾ ਕੀਤੇ ਵਿੰਗ ਕਮਾਂਡਰ ਕਮ ਪਾਇਲਟ ਅਭਿਨੰਦਨ ਅੱਜ ਵੀ ਸਾਰਾ ਦਿਨ ਸੋਸ਼ਲ ਸਾਈਟਾਂ ਤੇ ਟੀਵੀ ਖਬਰਾਂ 'ਚ ਚਰਚਾ ਦਾ ਵਿਸ਼ਾ ਬਣੇ ਰਹੇ। ਖਾਸ ਕਰਕੇ ਪਾਕਿਸਤਾਨ ਫੌਜ ਵੱਲੋਂ ਸਤਾਰਾਂ ਵਾਰੀ ਐਡਿਟ ਕਰਕੇ ਭਾਰਤੀ ਮੀਡੀਆ ਖਿਲਾਫ ਬਣਾਈ ਅਭਿਨੰਦਨ ਦੀ ਵੀਡੀਓ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਲੋਕਾਂ ਨੇ ਸਾਂਝੀ ਕੀਤੀ। ਇਸ ਤੋਂ ਬਿਨਾਂ ਅੱਜ ਸਾਰਾ ਦਿਨ ਲੋਕੀ ਅਭਿਨੰਦਨ ਦੀ ਤਾਰੀਫ 'ਚ ਆਪੋ ਆਪਣੇ ਸ਼ੁਭ ਸੰਦੇਸ਼ ਸੋਸ਼ਲ ਸਾਈਟਾਂ ਤੇ ਭੇਜਦੇ ਨਜ਼ਰੀ ਆਏ ਤੇ ਉਸ ਦੇ ਹੱਕ 'ਚ ਅਣਗਿਣਤ ਲੋਕਾਂ ਨੇ ਕਮੈਂਟਸ ਕੀਤੇ ਨੇ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਭਿਨੰਦਨ ਦੀ ਨਿਡਰਤਾ ਦੀ ਤਾਰੀਫ ਕਰਦਿਆਂ ਉਸ ਦੀ ਕਾਫੀ ਸੋਹਲੇ ਗਾਏ ਤੇ ਉਸ ਨੂੰ ਬਹਾਦਰ ਦੇਸ਼ ਭਗਤ ਦੱਸਿਆ। ਭਾਰਤ ਦੇ ਰਾਸ਼ਟਰਪਤੀ ਸ਼੍ਰੀ ਆਰ ਐਨ ਕੋਵਿੰਦ ਨੇ ਵੀ ਅਭਿਨੰਦਨ ਦੀ ਸ਼ਲਾਘਾ ਵਿੱਚ ਕੁਝ ਸ਼ਬਦ ਕਹੇ ਨੇ।
ਅਭਿਨੰਦਨ ਦੀਆਂ ਚੁਣੌਤੀਆਂ ਹਾਲੇ ਮੁੱਕਿਆ ਨਹੀਂ, ਉਸ ਦੇ ਟੈਸਟ ਹੋਣਗੇ। ਅਜੇ ਦਿੱਲੀ 'ਚ ਉਸ ਦਾ ਮੈਡੀਕਲ ਟੈਸਟ ਹੋਣਾ, ਉਸ ਦਾ ਡੀਬਰੀਫਿੰਗ, ਸਾਈਕੋ ਟੈਸਟ ਤੇ ਬੱਗ ਸਕੈਨਿੰਗ ਵੀ ਹੋਵੇਗਾ। ਭਾਰਤ ਦੀਆਂ ਫੌਜਾਂ ਤੇ ਖੁਫੀਆ ਏਜੰਸੀਆਂ ਉਸ ਤੋਂ ਪੁੱਛਗਿੱਛ ਵੀ ਕਰਨਗੀਆਂ। ਭਾਰਤੀ ਫੌਜ ਦੇ ਸਖਤ ਤੋਂ ਸਖਤ ਨਿਯਮਾਂ ਤਹਿਤ ਪੁੱਛਗਿੱਛ ਸਮੇਂ ਅਭਿਨੰਦਨ ਨੂੰ ਇਹਨਾਂ ਪ੍ਰਕਿਰਿਆਵਾਂ ਵਿੱਚੋਂ ਗੁਜ਼ਰਨਾ ਪਵੇਗਾ। ਭਾਰਤ ਵੱਲੋਂ ਅੱਜ ਮੁੜ ਤੋਂ ਸਮਝੌਤਾ ਐਕਸਪ੍ਰੈਸ ਦੀ ਸੇਵਾ ਚਾਲੂ ਕਰ ਦਿੱਤੀ ਗਈ ਹੈ। ਪਾਕਿਸਤਾਨ ਦੇ ਕੁਝ ਹਵਾਈ ਅੱਡਿਆਂ ਤੋਂ ਉਡਾਣਾਂ ਆਰੰਭ ਹੋ ਗਈਆਂ। ਲਾਹੌਰ, ਮੁਲਤਾਨ, ਸਿਆਲਕੋਟ, ਫੈਸਲਾਬਾਦ ਤੇ ਬਹਾਵਲਪੁਰ ਹਵਾਈ ਅੱਡੇ ਚਾਰ ਮਾਰਚ ਤੱਕ ਬੰਦ ਰਹਿਣਗੇ। ਲਾਹੌਰ ਤੋਂ ਖਬਰਾਂ ਅਨੁਸਾਰ ਪਾਕਿਸਤਾਨ 'ਚ ਕੁਝ ਹਵਾਈ ਅੱਡਿਆਂ ਤੋਂ ਅੱਜ ਉਡਾਣਾਂ ਭਰਨ ਦੀ ਪ੍ਰਵਾਨਗੀ ਦਿੱਤੇ ਜਾਣ ਮਗਰੋਂ ਹਜ਼ਾਰਾਂ ਮੁਸਾਫਰਾਂ ਨੇ ਸੁੱਖ ਦਾ ਸਾਹ ਲਿਆ ਹੈ। ਭਾਰਤ ਪਾਕ ਵਿਚਾਲੇ ਤਣਾਅ ਵਧਣ ਤੋਂ ਬਾਅਦ ਤਿੰਨ ਦਿਨ ਪਹਿਲਾਂ ਪਾਕਿਸਤਾਨ ਅਥਾਰਟੀ ਨੇ ਹਵਾਈ ਖੇਤਰ ਤੋਂ ਉਡਾਣਾਂ ਭਰਨ ਤੇ ਬਿਲਕੁਲ ਰੋਕ ਲਾ ਦਿੱਤੀ ਸੀ। Civil aviation authority C A A ਨੇ ਐਲਾਨ ਕੀਤਾ, ਇਸਲਾਮਾਬਾਦ, ਕਰਾਚੀ, ਪਿਸ਼ਾਵਰ ਤੇ ਕੋਇਟਾ ਹਵਾਈ ਅੱਡਿਆਂ ਤੋਂ ਉਡਾਣਾਂ ਭਰਨ ਦੀ ਇਜਾਜ਼ਤ ਦਿੱਤੀ ਗਈ ਹੈ, ਜਦਕਿ ਪੂਰਬੀ ਖੇਤਰ ਦੇ ਹਵਾਈ ਅੱਡੇ ਲਾਹੌਰ, ਮੁਲਤਾਨ, ਸਿਆਲਕੋਟ, ਫੈਸਲਾਬਾਦ ਤੇ ਬਹਾਵਲਪੁਰ ਚਾਰ ਮਾਰਚ ਤੱਕ ਹਾਲੇ ਰੁਕੇ ਰਹਿਣਗੇ। ਜ਼ਿਕਰਯੋਗ ਹੈ, ਹਵਾਈ ਖੇਤਰ ਬੰਦ ਹੋਣ ਕਾਰਨ ਪਿਛਲੇ ਤਿੰਨ ਦਿਨਾਂ 'ਚ ਕਰੀਬ ਸੱਤ ਸੌ ਕੌਮਾਂਤਰੀ ਤੇ ਘਰੇਲੂ ਉਡਾਣਾਂ ਰੱਦ ਹੋਈਆਂ ਸਨ ਤੇ ਦੇਸ਼ ਵਿਦੇਸ਼ ਦੇ ਹਜ਼ਾਰਾਂ ਯਾਤਰੀ ਫਸ ਕੇ ਰਹਿ ਗਏ ਸਨ। ਨਵੀਂ ਦਿੱਲੀ ਜਾਣ ਵਾਲੀਆਂ ਉਡਾਣਾਂ ਵੀ ਰੱਦ ਹੋਈਆਂ ਸਨ। ਲਾਹੌਰ ਹਵਾਈ ਅੱਡੇ ਤੇ ਚਾਰ ਭਾਰਤੀ ਮੁਸਾਫਰ ਵੀ ਫਸ ਗਏ ਸਨ। ਸੀ ਏ ਏ ਨੇ ਕਿਹਾ ਕਿ ਹਵਾਈ ਖੇਤਰ ਵਪਾਰਕ ਉਡਾਣਾਂ ਲਈ ਖੋਲ੍ਹ ਦਿੱਤਾ ਗਿਆ ਹੈ, ਜਦਕਿ ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨਜ਼ ਆਪਣੀ ਗਤੀਵਿਧੀ ਸਵੇਰੇ ਆਰੰਭ ਕਰ ਰਿਹਾ ਹੈ। ਦੱਸਣਯੋਗ ਹੈ ਕਿ ਯੂਰਪ, ਦੱਖਣੀ ਪੂਰਬੀ ਏਸ਼ੀਆ ਤੋਂ ਆਉਣ ਵਾਲੀਆਂ ਉਡਾਣਾਂ ਹਵਾਈ ਖੇਤਰ ਬੰਦ ਹੋਣ ਕਰਕੇ ਵਧੇਰੇ ਪ੍ਰਭਾਵਿਤ ਹੋਈਆਂ ਨੇ।